ਆਓ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆਂ ਗੁਰਦੁਆਰਾ ਮੈਹਦੀਆਣਾ ਸਾਹਿਬ ਦੇ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਸਿੰਘਾਂ ਦੀਆਂ, ਪੁਰਾਤਨ ਸ਼ਹੀਦਾਂ ਦੀਆਂ ਯਾਦ ਵਿੱਚ ਮੂਰਤੀਆਂ ਬਣਾਈਆਂ। ਸਰਦਾਰ ਬਘੇਲ ਸਿੰਘ ਜੀ। ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ। ਗੁਰਦੁਆਰਾ ਮੈਹਦੀਆਣਾ ਸਾਹਿਬ ਜੀ ਦੇ ਦਰਸ਼ਨ ਕਰੋ।
ਭਾਸ਼ਣ ਨਾ ਕਰੋ ਪੁੱਤ। ਇੱਥੇ ਗੁਰੂ ਗੋਬਿੰਦ ਸਿੰਘ ਜੀ ਲੰਮੇ ਸਮੇਂ ਜੱਟਪੁਰੇ ਤੋਂ ਆਉਂਦੇ ਹੁੰਦੇ ਸੀ ਤੇ ਇਹ ਪਾਣੀ ਦੀ ਢਾਬ ਸੀ। ਇਸ ਢਾਬ ਤੇ ਗੁਰੂ ਜੀ ਨੇ ਇਸ਼ਨਾਨ ਕਰਿਆ ਕਰਦੇ ਸੀ ਤੇ ਇਹ ਘਣਾ ਜੰਗਲ ਸੀ। ਇਸ ਢਾਬ ਤੇ ਗੁਰੂ ਸਾਹਿਬ ਇਸ਼ਨਾਨ ਕਰਿਆ ਕਰਦੇ ਸਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
Wow, this is my favorite part. Last time ਵੀ ਬੜਾ ਅੱਛਾ ਸੀ। ਪਾਪਾ, ਪਲੀਜ਼, ਪਲੀਜ਼ ਫੋਟੋ ਪਾਪਾ। ਇਹ ਬੋਰਡ ਹੈ ਨਾ।
ਜ਼ਕਰੀਆ ਖਾਨ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਹੈ।
ਆਪਾਂ ਸਿਰਫ ਨਹੀਂ ਕਰ ਸਕਦੇ ਹਾਂ।
ਭਾਈ ਮਤੀ।
ਅੱਖਾਂ ਨਹੀਂ ਖੁੱਲਣ ਡੀਆਂ ਮੇਰੀਆਂ।
ਉਹ ਚਿੱਟੇ।
ਮਹੰਤ ਕਿਰਪਾਲ ਦਾਸ ਜੰਗ।
ਜਾਂ ਤਰਨ ਜਿਵੇਂ ਖੂਨ ਭਰੇ ਕਾਲਜ ਬੋਲੇ ਸੋ ਅਲੀ ਅਲੀ ਦੀਆਂ ਆਵਾਜ਼ਾਂ ਆਵਣ, ਗੂੰਜਦੇ ਜੈਕਾਰੇ ਨੇ।
ਖਿਦਰਾਣੇ ਦੀ ਢਾਬ।
ਮਾਤਾ ਭਾਗੋ ਜੀ।
ਮਤਲਬ ਇਹ ਜਿਨ੍ਹਾਂ ਨੇ ਬਣਾਇਆ। ਮਰਦ ਸੂਰਮਿਆਂ ਦਾ ਲੱਕ ਭੰਨਿਆ ਹੈ, ਔਰਤ ਜਾਤ ਦੀ
ਉਹ ਵੇਖ ਧੀ ਆ, ਉਹਦੇ ਪੈਰ 'ਚ
ਸ਼ਾਨ ਮਾਤਾ।
ਇਹ ਕਿੱਥੋਂ ਦੀ ਆ?
ਮਾਤਾ ਹਾਂ, ਉਹ ਵੇ।
ਮਾਈ ਭਾਗੋ ਵਾਲੀ ਆ?
ਮਾਤਾ ਭਾਗੋ ਜੀ।
ਇਹ ਕੀ ਹੋਇਆ ਸੀ?
ਸਣ ਵਿੱਚ ਲੜੀ ਸੀ, ਵੇਖ, ਵੱਢ ਵੱਢ ਸੁੱਟੇ ਹੋਏ।
ਮਾਈ ਭਾਗੋ ਨੇ। ਨਹੀਂ, ਇਹ ਨਾ, ਹੁਣ ਮੇਰੀ ਗੱਲ ਸੁਣ। ਕਿਹੜੇ 40 ਸਿੰਘ
ਗੁਸਤਾਖੀ ਸਾੜ ਦੇਵੋ। ਲਿਸਟ ਬਣੂ ਸ਼ਹੀਦਾਂ ਦੀ ਅੱਜ ਜਿਹੜੀ, ਉਸ ਵਿੱਚ ਨਾਂ ਦਾਸ ਦਾ ਪਾੜ ਦੇਵੋ। ਜੋਰਾ ਸਿੰਘ ਹੋਰ ਕੁਝ ਨਾ ਕਹੇ ਤੂਫਾਨ ਬੇਹਲਾ, ਮੇਰਾ ਕਾਗਜ਼ ਬੇਦਾਵਾ ਦਾ ਪਾੜ ਦੇਵੋ। ਭਾਈ ਮਹਾਂ ਸਿੰਘ ਜੀ।
ਕਿਹੜੇ ਆ?
ਉਹ ਜਿਹੜੇ ਆ ਹੱਥ ਜੋੜੇ।
ਕੀ ਇਹਦੇ ਉਹਨਾਂ ਵਾਲਾ ਵੀ ਦਿਖਣ ਡਿਆ।
ਭਾਈ ਮਹਾਂ ਸਿੰਘ ਬੇਦਾਵਾ ਪਾੜ ਬੇਦਾਵਾ ਪਾੜ ਦਿਓ।
ਬਣਾਉਣ ਵਾਲੇ ਦੇ ਬਾਰੇ ਗੁਰੂ ਮਹਾਰਾਜ ਨਹੀਂ ਨਾ ਬਣਾ ਸਕਦੇ।
ਉਹ ਨਹੀਂ ਨਾ ਬਣਾਉਂਦੇ, ਉਹ ਨਹੀਂ ਨਾ ਬਣਾ
ਪੀਰ ਬੁੱਧੂ ਸ਼ਾਹ ਜੀ। ਪੀਰ ਬੁੱਧੂ ਸ਼ਾਹ ਨੇ ਗੁਰਾਂ ਨੂੰ ਅਰਜ਼ ਕੀਤੀ, ਗੁਰੂ ਸਾਹਿਬ ਨਾ ਰਹੇ ਅਖਤਿਆਰ ਮੇਰੇ, ਚਾਈਂ ਚਾਈਂ ਕਰਵਾਈ ਸੀ ਮੈਂ ਭਰਤੀ, ਨਿਕਲ ਗਏ ਮੁਰੀਦ ਗੱਦਾਰ ਮੇਰੇ। ਹੌਲਾ ਕਰਨ ਦੇ ਵਾਸਤੇ ਮੈਂ ਆਇਆ, ਦਿਲ ਉੱਤੇ ਜੋ ਪਿਆ ਸੀ ਭਾਰ ਮੇਰੇ। ਜੋਰਾ ਸਿੰਘ ਤੇ ਬਹਿਲੇ ਦੀ ਬੇਨਤੀ, ਆ ਲੋ ਭੇਟ ਕਰ ਲੋ ਪੁੱਤਰ ਚਾਰ ਮੇਰੇ। ਚਾਰ ਬੇਟੇ ਪੀਰ ਬੁੱਧੂ ਸ਼ਾਹ ਜੀ ਗੁਰੂ ਸਾਹਿਬ ਨੂੰ ਆਪਣੇ ਭੇਟ ਲੈਣ ਵਾਸਤੇ ਆਏ ਵੀ ਇਹਨਾਂ ਨੂੰ ਆ ਲੋ, ਤੁਹਾਡੇ ਅੱਗੇ ਹਾਜ਼ਰ ਆ। ਭਾਈ ਜੈ ਸਿੰਘ ਖਟਕੜ ਦੀ ਸ਼ਹੀਦੀ। ਭਾਈ ਦਿਆਲਾ ਜੀ, ਨੌਵੇਂ ਗੁਰੂ ਦਾ ਸਿੱਖ ਜੋ ਭਾਈ ਦਿਆਲਾ ਸਿੰਘ, ਵੇਖੋ ਉਬਲਦੀ ਦੇਗ ਵਿੱਚ ਘੜੀ ਜਾਂਦਾ। ਨੇਤਰ ਖੋਲ੍ਹੇ ਤੇ ਫਰਕਦੇ ਬੁੱਲ੍ਹ ਦੇਵੇ, ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਪੈਰੇ ਸਿੱਖ ਨੂੰ ਠੰਡ ਮਹਿਸੂਸ ਹੁੰਦੀ, ਭਾਵੇਂ ਜ਼ਾਲਮਾਂ ਦਾ ਸੀਨਾ ਸੜੀ ਜਾਂਦਾ। ਜਿਵੇਂ ਜਿਵੇਂ ਬਹਿਲੇ ਅੱਗ ਬਲਦੀ, ਰੰਗ ਸਿੱਖੀ ਨੂੰ ਹੋਰ ਵੀ ਚੜ੍ਹੀ ਜਾਂਦਾ।
ਧੰਨ ਭਾਈ ਦਿਆਲਾ ਜੀ, ਧੰਨ ਭਾਈ ਦਿਆਲਾ ਜੀ।
ਕੱਲੇ ਲੋਹਰਾਂ ਦਾ ਨਹੀਂ ਪੀਰ ਬਾਬਾ।
ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਤੋਂ ਕਚਹਿਰੀ ਵੱਲ ਜਾਂਦੇ ਹੋਏ।
ਸੂਬੇ ਦੀ ਕਚਹਿਰੀ ਵਿੱਚ ਪੇਸ਼ ਕਰਨਾ।
ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ। ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਵਿੱਚ ਸ਼ਹਾਦਤ। ਆਹ ਸਰਹੰਦ। ਮੀਰ ਮੰਨੂ ਦੇ ਜ਼ੁਲਮ ਅਤੇ ਸਿਦਕੀ ਸਿੰਘਣੀਆਂ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫੱਕ ਬਖਸ਼ੀ ਔਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਜ਼ਾਲਮ। ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ। ਆਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬੇਟੇ ਦਾ ਕਾਲਜਾ ਕੱਢ ਕੇ ਸ਼ਹੀਦ ਕੀਤਾ ਸੀ। ਰੰਗਰੇਟਾ ਗੁਰੂ ਕਾ ਬੇਟੇ ਦੀ ਯਾਦ ਵਿੱਚ ਮੂਰਤੀ ਬਣਾਈ ਹੋਈ ਹੈ। ਚਰਖੜੀਆਂ ਤੇ ਚੜ੍ਹੇ ਸ਼ਬੇਗ ਸਿੰਘ, ਸ਼ਹਿਬਾਜ਼ ਸਿੰਘ। ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਇੱਧਰ ਹੋਰ ਬਣਨਗੀਆਂ ਮੂਰਤੀਆਂ। ਆਹ ਜਗ੍ਹਾ ਜਿਹੜੀ ਲਾਗੇ ਤਿਆਰ ਕੀਤੀ ਹੈ। ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਯਾਦ ਵਿੱਚ ਬਣੀ ਹੋਈ ਹੈ ਮੂਰਤੀਆਂ। ਧੰਨ ਸ਼ਹੀਦ ਭਾਈ ਤਾਰੂ ਸਿੰਘ ਜੀ, ਧੰਨ ਹੋ ਤੁਸੀਂ, ਧੰਨ ਹੋ।
ਭਾਈ ਮਹਿਤਾਬ ਸਿੰਘ ਜੀ ਮੀਰਾਂ ਕੋਟੀਆਂ, ਸਰਦਾਰ ਸੁੱਖਾ ਸਿੰਘ ਜੀ ਮਾੜੀ ਕਥੋਰੀ ਵਾਲੇ। ਸੰਗਤ ਜੀ, ਬਹੁਤ ਸੋਹਣਾ ਦਰਸ਼ਨ ਸਥਾਨ ਗੁਰਦੁਆਰਾ ਸਾਹਿਬ, ਜ਼ਰੂਰ ਦਰਸ਼ਨ ਕਰੋ ਆ ਕੇ। ਸਿੱਖੀ ਯਾਦਾਂ ਨੂੰ ਆਪਣੇ ਹਿਰਦੇ 'ਚ ਵਸਾਓ।